ਤੇ ਜੇ ਆਪਾਂ ਲਾਲਚ ਕਰਾਂਗੇ, ਮੈਂ ਵੇਖ ਰਿਹਾ, ਮੈਂ ਬਹੁਤ ਵਾਰੀ ਇਹ ਗੱਲਾਂ ਵੇਖੀਆਂ ਨੇ, ਇੱਥੋਂ ਤੱਕ ਵੀ ਵੇਖਿਆ ਮੈਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਹਜ਼ੂਰੀ 'ਚ ਬੈਠੇ, ਸੱਚ ਹੈ, ਪ੍ਰਸ਼ਾਦਾ ਫੜਿਆ, ਆਸੇ ਪਾਸੇ ਬੋਚ ਕੇ ਟੇਢੀ ਜਿਹੀ ਨਿਗਾਹ ਕੀਤੀ, ਲਿਫਾਫੇ 'ਚ ਪਾਇਆ ਤੇ ਏਦਾਂ ਚੱਕਿਆ ਗੋਡਾ ਤੇ ਥੱਲੇ ਲੁਕੋ ਲਿਆ। ਦੂਜਾ ਆਇਆ, ਪ੍ਰਸ਼ਾਦਾ ਹੋਰ ਦੇ ਦਿਆ। ਇਹ ਨਹੀਂ ਗੱਲ ਹੋਣੀ ਚਾਹੀਦੀ ਪਿਆਰੇ, ਇਹ ਗੱਲ ਨਾ ਰੱਖੋ ਮਨ ਵਿੱਚ, ਇਹ ਗੱਲ ਨੂੰ ਆਪਾਂ ਛੱਡ ਦਈਏ, ਤਿਆਗ ਦਈਏ। ਗੁਰੂ ਦੇ ਲੰਗਰ ਨੂੰ ਆਪਾਂ ਲੰਗਰ ਬਣਾ ਕੇ ਛਕੀਏ। ਉਹ ਇੱਕ ਕਿਣਕਾ ਵੀ ਜੇ ਮਿਲ ਗਿਆ, ਸ਼ਰਧਾ ਵਾਲਿਆਂ ਨੇ ਕੜਾਹ ਪ੍ਰਸਾਦ ਦੀ ਦੇਗ ਦਾ ਕਿਣਕਾ ਜੇ ਥੱਲੇ ਡਿੱਗਿਆ, ਉਹ ਵੀ ਚੁੱਕ ਕੇ ਛਕ ਲਿਆ, ਉਹਦੇ ਨਾਲ ਵੀ ਸਬਰ ਸੰਤੋਖ ਬਣ ਗਿਆ। ਇੱਥੋਂ ਤੱਕ ਮਤਲਬ ਬਾਣੀ ਦੀ ਖੁਰਾਕ, ਇਹਦਾ ਲਾਲਚ ਕਰੀਏ, ਬਾਣੀ ਦੀ ਖੁਰਾਕ, ਮਨ ਦੀ ਖੁਰਾਕ ਦਾ ਲਾਲਚ ਕਰੀਏ, ਤਨ ਦੀ ਖੁਰਾਕ ਦਾ ਲਾਲਚ ਨਾ ਕਰੀਏ। ਤਨ ਦੀ ਖੁਰਾਕ ਤਾਂ ਗੁਰੂ ਸਾਹਿਬ ਨੇ ਆਪਾਂ ਨੂੰ ਘਰਾਂ 'ਚ ਵੀ ਬਖਸ਼ਿਸ਼ ਕਰ ਦਿੱਤੀ। ਉਹ ਤੇ ਪਹਿਲਾਂ ਕਹਿ ਦਿੱਤਾ ਉਹਨਾਂ ਨੇ, ਪਹਿਲੋਂ ਦੇਤਾ ਰਿਜ਼ਕ ਸੰਬਾਹਾ, ਪਿੱਛੋਂ ਦੇਤਾ ਜਨ ਤੇ ਉਪਾਹਾ। ਤਨ ਦੀ ਖੁਰਾਕ ਗੁਰੂ ਪਾਤਸ਼ਾਹ ਜੀ ਨੇ ਸਾਡੀ ਪਹਿਲਾਂ ਦੁਨੀਆ ਤੇ ਭੇਜਤੀ। ਮਨ ਦੀ ਖੁਰਾਕ ਵੱਲ ਧਿਆਨ ਕਰੀਏ। ਮੈਂ ਗੁਰੂ ਅਰਜਨ, ਜਿਸ ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ, ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ ਕਿ ਗੁਰਪੁਰਬ ਮਨਾਉਣ ਦਾ ਮਤਲਬ ਹੈ ਅਸੀਂ ਕੁਝ ਹਾਸਲ ਕਰਕੇ ਜਾਈਏ, ਅਸੀਂ ਗੁਰੂ ਦੀ ਸਿੱਖਿਆ ਨੂੰ ਹਾਸਲ ਕਰਕੇ ਜਾਈਏ। ਪਰ ਕਰੀਏ ਕੀ? ਜਿਹੜਾ ਕੋਈ ਗੱਲ ਕਰਦਾ ਨਾ, ਉਹਦੇ ਤੇ ਉਲਟ ਪਾਈ ਜਾਂਦੀ ਬਹੁਤ ਕੁਝ। ਤੇ ਚਲੋ ਮੈਂ ਦੇਖੋ, ਅਸੀਂ ਤਾਂ ਗੁਰੂ ਨਾਨਕ ਦੇ ਘਰ ਦੇ ਚੌਂਕੀਦਾਰ ਹਾਂ ਤੇ ਚੌਂਕੀਦਾਰ ਦਾ ਕੰਮ ਹੈ ਹੋਕਾ ਦੇਣਾ। ਅਸੀਂ ਤੇ ਹੋਕਾ ਦਿੰਦੇ ਰਹਿਣਾ, ਕਿਸੇ ਨੂੰ ਹੋਕਾ ਚੰਗਾ ਲੱਗੇ ਮਾੜਾ ਲੱਗੇ, ਉਹ ਆਪਣੀ ਆਪਣੀ ਸੋਚ ਤੇ ਨਿਰਭਰ ਕਰਦਾ ਹੈ। ਪਰ ਅਸੀਂ ਗੁਰੂ ਨਾਨਕ ਨੇ ਸਾਨੂੰ ਚੌਂਕੀਦਾਰ ਬਣਾਇਆ, ਹੋਕਾ ਦੇਣਾ ਸਾਡਾ ਫਰਜ਼ ਹੈ। ਕੋਈ ਮੰਨ ਲਵੇਗਾ ਭਲਾ ਹੋ ਜਾਏਗਾ, ਕਿਉਂਕਿ ਆਪਾਂ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸਰਬੱਤ ਦੇ ਭਲੇ ਦੇ ਰਸਤੇ ਤੇ ਤੋਰਿਆ ਤੇ ਸਰਬੱਤ ਦੇ ਭਲੇ ਦੇ ਰਸਤੇ ਤੇ ਆਪਾਂ ਤੁਰਾਂਗੇ। ਜੇ ਆਪਾਂ ਸਰਬੱਤ ਦਾ ਭਲਾ ਮੰਨਾ ਮੰਗਾਂਗੇ, ਆਪਣਾ ਭਲਾ ਮੰਗਣ ਦੀ ਲੋੜ ਨਹੀਂ। ਗੁਰੂ ਨਾਨਕ ਨੇ ਆਪਣਾ ਭਲਾ ਆਪਣੇ ਆਪ ਹੀ ਕਰ ਦੇਣਾ। ਆਖੋ ਸਤਿਨਾਮ। ਸੋ ਆਓ ਗੁਰੂ ਪਿਆਰਿਓ, ਜਿੰਨਾ ਕੁ ਸਮਾਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਲਾਹੇ ਪ੍ਰਾਪਤ ਕਰੀਏ। ਸਤਿਗੁਰਾਂ ਦੀ ਪਾਵਨ ਬਾਣੀ ਦੇ ਸ਼ਬਦ ਵਿਚਾਰਾਂ ਦੇ ਨਾਲ ਜੁੜਨ ਦਾ ਕਰੇ ਯਤਨ ਕਰੀਏ। ਉਸ ਤੋਂ ਬਾਅਦ ਸਤਿਕਾਰਯੋਗ ਢਾਡੀ ਜਥਾ ਭਾਈ ਸਾਹਿਬ ਭਾਈ ਬਲਜਿੰਦਰ ਸਿੰਘ ਜੀ ਬਗੀਚਾ ਭਾਈ ਰੂਪ ਵਾਲੇ ਉਹ ਪਹੁੰਚਣ ਵਾਲੇ ਨੇ, ਉਹ ਸੰਗਤਾਂ ਨੂੰ ਨਿਹਾਲ ਕਰਨਗੇ। ਮੈਂ ਅੰਮ੍ਰਿਤ ਵੇਲੇ ਵੀ ਬੇਨਤੀ ਕੀਤੀ ਸੀ, ਹੁਣ ਵੀ ਬੇਨਤੀ ਕਰਦਾ ਕਿ ਆਪਣੇ ਕਿੱਡੇ ਵੱਡੇ ਭਾਗ ਨੇ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੇ ਢਾਡੀ ਪ੍ਰਥਾ ਆਰੰਭ ਕੀਤੀ।
ਤੇ ਉਹਨਾਂ ਦੇ ਹੀ ਆਗਮਨ ਪੁਰਬ ਤੇ ਗੁਰੂ ਨੇ ਆਪਣੇ ਪਿਆਰਿਆਂ ਨੂੰ ਪ੍ਰੇਰਿਆ ਕਿ ਭਾਈ ਤੁਸੀਂ ਆਹ ਸੇਵਾ ਕਰੋ, ਆਹ ਸੇਵਾ ਤੁਹਾਡੇ ਹਿੱਸੇ ਅਸੀਂ ਦਿੱਤੀ ਹੈ, ਤੁਸੀਂ ਸੇਵਾ ਕਰੋ, ਢਾਡੀ ਜਥੇ ਦੀ ਸੇਵਾ ਤੁਸੀਂ ਕਰੋ, ਢਾਡੀ ਜਥਾ ਮੰਗਾਓ, ਅੱਜ ਆਗਮਨ ਪੁਰਬ ਧੂਮ ਧਾਮ ਨਾਲ ਮਨਾਓ। ਉਹ ਵੀ ਗੁਰੂ ਦੇ ਪਿਆਰੇ ਨੇ ਜਿਹੜੇ ਇੰਨੀ ਇੰਨੀ ਸੇਵਾ ਕਰਦੇ, ਪ੍ਰੇਰਿਆ ਤੇ ਸੇਵਾ ਦੇ ਵਿੱਚ ਹਾਜ਼ਰ ਹੋ। ਸੋ ਉਹਨਾਂ ਦੇ ਆਗਮਨ ਪੁਰਬ ਤੇ ਅੱਜ ਆਪਾਂ ਢਾਡੀ ਜਥੇ ਪਾਸੋਂ ਵੀ ਅਹ, ਗੁਰ ਇਤਿਹਾਸ ਢਾਡੀ ਵਾਰਾਂ ਸ਼ਰਵਣ ਕਰਨੀਆਂ ਨੇ। ਮੈਂ ਬਹੁਤਾ ਸਮਾਂ ਨਾ ਲਵਾਂ। ਆਓ ਸਤਿਗੁਰੂ ਜੀ ਦੀ ਬਾਣੀ ਦੇ ਵਿੱਚੋਂ ਕੁਝ ਪਾਵਨ ਸ਼ਬਦਾਂ ਦੇ ਨਾਲ ਜੁੜਨ ਦਾ ਯਤਨ ਕਰੀਏ। ਜਦੋਂ ਭਾਈ ਸਾਹਿਬ ਜੀ ਪਹੁੰਚਦੇ ਨੇ ਉਸ ਤੋਂ ਬਾਅਦ ਆਪਾਂ ਉਹਨਾਂ ਤੋਂ ਲਾਹੇ ਪ੍ਰਾਪਤ ਕਰਨੇ ਨੇ। ਆਓ ਗੁਰੂ ਪਿਆਰਿਓ, ਇਕਾਗਰਤਾ ਬਣਾ ਕੇ ਬੈਠਿਓ, ਚੁੱਪ ਦਾ ਦਾਨ ਬਖਸ਼ੀ ਰੱਖਿਓ ਤੇ ਮੋਬਾਈਲ ਫੋਨਾਂ ਦੀਆਂ ਘੰਟੀਆਂ ਬੰਦ ਰੱਖਿਓ। ਅੱਜ ਸ਼ਾਇਦ ਤੁਹਾਨੂੰ ਪਤਾ ਹੋਵੇ, ਜਿਨ੍ਹਾਂ ਜਿਨ੍ਹਾਂ ਦੇ ਯਾਦ ਹੈ, ਜਿਹੜੇ ਸੰਗਤ ਉਸ ਦਿਨ ਹਾਜ਼ਰ ਸਨ, ਆਪਾਂ ਇੱਕ ਜੈਕਾਰਾ ਛੱਡਿਆ ਸੀ ਸੰਗਤ ਵਿੱਚ, ਜਿਹਦਾ ਮੋਬਾਈਲ ਫੋਨ ਦੀ ਘੰਟੀ ਵੱਜੇਗੀ ਦਸ ਕਿਲੋ ਲੱਡੂਆਂ ਦੀ ਸੇਵਾ ਕਰਨੀ ਪਵੇਗੀ। ਤੇ ਅੱਜ ਦੁੱਗਣੀ ਸੇਵਾ ਕਰਨੀ ਪਊ। ਜੇ ਅੱਜ ਕਿਸੇ ਦੇ ਮੋਬਾਈਲ ਫੋਨ ਦੀ ਘੰਟੀ ਵੱਜਦੀ ਹੈ ਨਾ, ਤੇ ਵੀਹ ਕਿਲੋ ਲੱਡੂਆਂ ਦੀ ਸੇਵਾ ਕਰਨੀ ਪਊ। ਛੱਡਿਓ ਜੈਕਾਰਾ ਫਿਰ, ਖੁਸ਼ ਹੋ ਸਾਰੇ, ਸਹਿਮਤ ਹੋ ਮੇਰੀ ਗੱਲ ਨਾਲ? ਹੱਥ ਖੜੇ ਕਰਕੇ ਜੈਕਾਰੇ ਦਾ ਜਵਾਬ ਦਿਓ, ਬੋਲੇ ਸੋ ਨਿਹਾਲ। ਸੋ ਇਸ ਕਰਕੇ ਇਕਾਗਰਤਾ ਬਣਾ ਕੇ ਰੱਖਿਓ। ਮਹਾਂਪੁਰਸ਼ ਸੰਤ ਬਾਬਾ ਹਰਦੇਵ ਸਿੰਘ ਜੀ ਲੂਲੋ ਵਾਲੇ ਕਿਹਾ ਕਰਦੇ ਸਨ, ਉਹ ਕਹਿੰਦੇ ਬੀਬੀਆਂ ਨੂੰ ਇੱਕ ਦਿਨ ਨਾ ਮਜ਼ਾਕ ਕਰਨ ਲੱਗ ਗਏ। ਉਹਨਾਂ ਦੇ ਕਿਤੇ ਦੀਵਾਨ ਸਨ, ਨੌ ਦਿਨ ਦੇ ਦੀਵਾਨ, ਤੇ ਨੌਵਾਂ ਦਿਨ ਅਖੀਰਲਾ ਦੀਵਾਨ ਸੀ। ਤੇ ਉਹ ਕਹਿੰਦੇ ਬੀਬੀਆਂ ਭਾਈ, ਬੀਬੀਆਂ ਭੈਣੋ, ਤੁਸੀਂ ਸਤਨਾਮ ਵਾਹਿਗੁਰੂ ਨੇ ਕਹਿੰਦੀਆਂ। ਉਹ ਫਿਰ ਕਹਿੰਦੇ ਨਾ, ਕਹਿੰਦੇ ਅਸੀਂ ਕਹਾ ਤਾਂ ਲੈਣਾ, ਤੇ ਜੇ ਵੈਸੇ ਕਹਿ ਦਿਓ ਤੇ ਬੜੀ ਵਧੀਆ ਗੱਲ ਹੈ, ਨਹੀਂ ਅਸੀਂ ਕਹਾ ਲੈਣਾ, ਕਿਉਂਕਿ ਜ਼ੋਰ ਨਾ ਜੁਗਤੀ ਛੁਟੈ ਸੰਸਾਰ। ਮਹਾਂਪੁਰਸ਼ ਕਹਿੰਦੇ ਬੀਬੀਆਂ ਭੈਣੋ ਮੇਰੀ ਗੱਲ ਸੁਣ ਲਓ, ਕਹਿੰਦੇ ਜਿਹੜਾ ਹੁਣ ਸਤਨਾਮ ਸ੍ਰੀ ਵਾਹਿਗੁਰੂ ਨਹੀਂ ਨਾ ਬੋਲੂਗੀ, ਕਹਿੰਦੇ ਉਹਦੀਆਂ ਜਾੜਾਂ ਬੜੀਆਂ ਦੁਖਣ ਲੱਗ ਜਾਣੀਆਂ। ਕਹਿੰਦੇ ਗੱਜ ਕੇ ਆਖੋ ਸਤਨਾਮ। ਤੇ ਗੁਰੂ ਪਿਆਰੋ ਸੰਗਤ ਨੇ ਆਕਾਸ਼ ਗੂੰਜਣ ਲਾਤਾ। ਫਿਰ ਉਹ ਜਵਾਬ ਦਿੰਦੇ ਨੇ, ਕਹਿੰਦੇ ਭਾਈ ਅਸੀਂ ਕਿਸੇ ਦੀਆਂ ਜਾੜਾਂ ਦੁਖਾਉਣ ਨਹੀਂ ਆਏ, ਅਸੀਂ ਤਾਂ ਕਹਿੰਦੇ ਜਪਾਉਣਾ ਨਾਮ, ਕਿਉਂਕਿ ਬੰਦਗੀ ਵਾਲਿਆਂ ਦਾ ਕੰਮ ਹੀ ਹੈ ਨਾਮ ਜਪਣਾ ਤੇ ਜਪਾਉਣਾ। ਇਹ ਆਪਾਂ ਤੇ ਨਾਮ ਜਪਣਾ ਪਿਆਰਿਓ, ਤਰੀਕਾ ਭਾਵੇਂ ਕੋਈ ਵੀ ਵਰਤ ਲਈਏ, ਨਾਮ ਜਪਣਾ ਬਸ। ਆਓ ਗੁਰੂ ਪਿਆਰੇ ਸਾਧ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਬਾਣੀ ਵਿੱਚੋਂ ਸ਼ਬਦਾਂ ਨਾਲ ਜੁੜਨ ਦਾ ਯਤਨ ਕਰੀਏ। ਜੇ ਸਮਾਂ ਮਿਲਿਆ ਕੁਝ ਵਿਚਾਰਾਂ ਵੀ ਜ਼ਰੂਰ ਕਰਾਂਗੇ। ਇਕਾਗਰਤਾ ਬਖਸ਼ਿਸ਼ ਜ਼ਰੂਰ ਕਰਿਓ ਜੀ। ਵਾਹਿਗੁਰੂ ਵਾਹਿਗੁਰੂ, ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ।
ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਾ ਸੰਜੋਗ। ਉਦਰੈ ਮਾਹੇ ਆਇ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ।
ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ। ਦਲ ਭੰਜਨ ਗੁਰ ਸੂਰਮਾ, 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 ਦਲ ਭੰਜਨ ਗੁਰ ਸੂਰਮਾ।
ਉਹ ਮਗਰ ਲਾਇਆ ਨਹੀਂ ਐਤਕੀ। ਹੈ ਜੀ, ਉਹ ਮਗਰ ਨਹੀਂ ਲਾਇਆ।
ਵਡ ਜੋਧਾ ਬਹੁ ਪਰ ਉਪਕਾਰੀ, ਵਡ ਜੋਧਾ ਬਹੁ ਪਰ ਉਪਕਾਰੀ, ਪਰ ਉਪਕਾਰੀ। ਦਲ ਭੰਜਨ ਗੁਰ ਸੂਰਮਾ, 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 ਦਲ ਭੰਜਨ ਗੁਰ ਸੂਰਮਾ।
ਨਾਲ ਕਰ।
ਪੰਜ ਪਿਆਲੇ ਪੰਜ ਪੀਰ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਪਾਰੀ। ਛਠਮ ਪੀਰ ਬੈਠਾ ਗੁਰ ਪਾਰੀ, ਛਠਮ ਪੀਰ ਬੈਠਾ ਗੁਰ ਪਾਰੀ, ਛਠਮ ਪੀਰ ਬੈਠਾ ਗੁਰ ਪਾਰੀ। ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ।
ਅਰਜਨ ਕਾਇਆ ਪਲਟ ਕੇ, ਅਰਜਨ ਕਾਇਆ ਪਲਟ ਕੇ, ਮੂਰਤ ਹਰ ਗੋਬਿੰਦ ਸਵਾਰੀ। ਮੂਰਤ ਹਰ ਗੋਬਿੰਦ ਸਵਾਰੀ, ਮੂਰਤ ਹਰ ਗੋਬਿੰਦ ਸਵਾਰੀ, ਮੂਰਤ ਹਰ ਗੋਬਿੰਦ ਸਵਾਰੀ, ਦਲ ਭੰਜਨ ਗੁਰ ਸੂਰਮਾ।
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ।
ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ।
ਵੱਡ ਜੋਧਾ ਬਹੁ ਪਰ ਉਪਕਾਰੀ, ਵੱਡ ਜੋਧਾ ਬਹੁ ਪਰ ਉਪਕਾਰੀ, ਪਰ ਉਪਕਾਰੀ। ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ।
ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ।
ਚੱਲੀ ਪੀੜੀ ਸੋਢੀਆਂ, ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਰੂਪ ਦਿਖਾਵਨ ਵਾਰੋ ਵਾਰੀ, ਰੂਪ ਦਿਖਾਵਨ ਵਾਰੋ ਵਾਰੀ, ਰੂਪ ਦਿਖਾਵਨ ਵਾਰੋ ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ।
ਪੁੱਛਨ ਸਿੱਖ ਅਰਦਾਸ ਕਰ, ਪੁੱਛਨ ਸਿੱਖ ਅਰਦਾਸ ਕਰ, ਛੇ ਮਹਿਲਾ ਤੱਕ ਦਰਸ ਨਿਹਾਰੀ। ਛੇ ਮਹਿਲਾ ਤੱਕ ਦਰਸ ਨਿਹਾਰੀ, ਛੇ ਮਹਿਲਾ ਤੱਕ ਦਰਸ ਨਿਹਾਰੀ, ਛੇ ਮਹਿਲਾ ਤੱਕ ਦਰਸ਼ਨ ਨਿਹਾਰੀ। ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ।
ਅਗਮੀ ਗੋਚਰ ਸਤਿਗੁਰੂ,
ਅਗਮ ਗੋਚਰ ਸਤਿਗੁਰੂ ਅਗਮ ਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਨੋ ਸੰਸਾਰੀ।
ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਬੋਲੇ ਮੁਖ ਤੇ ਸੁਣੋ ਸੰਸਾਰੀ। ਕਲ ਜੁਗ ਪੀੜੀ ਸੋਢੀਆ, ਕਲ ਜੁਗ ਪੀੜੀ ਸੋਢੀਆ, ਨਿਹਚਲ ਨੀਵ ਉਸਾਰ ਖਿਲਾਰੀ। ਨਿਹਚਲ ਨੀਵ ਉਸਾਰ ਖਿਲਾਰੀ। ਜੁਗ ਜੁਗ ਸਤ ਗੁਰ ਤਰੇ ਅਵਤਾਰੀ, ਜੁਗ ਜੁਗ ਸਤ ਗੁਰ ਤਰੇ ਅਵਤਾਰੀ। ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ,
ਦਲ ਭੰਜਨ
ਗੁਰ ਸੂਰਮਾ,
ਦਲ ਭੰਜਨ
ਗੁਰ ਸੂਰਮਾ। ਵੱਡ ਜੋਧਾ ਬਹੁ ਪਰ ਉਪਕਾਰੀ, ਵੱਡ ਜੋਧਾ ਬਹੁ ਪਰ ਉਪਕਾਰੀ, ਬਹੁ ਪਰ ਉਪਕਾਰੀ। ਦਲ ਭੰਜਨ ਗੁਰ ਸੂਰਮਾ,
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ।
ਦਲ ਭੰਜਨ ਗੁਰ ਸੂਰਮਾ, ਦਲ ਭੰਜਨ ਗੁਰ ਸੂਰਮਾ। ਵਾਹਿਗੁਰੂ। ਸੋ ਗੁਰੂ ਪਿਆਰੇ, ਗੁਰੂ ਸਵਾਰੇ ਸਾਧ ਸੰਗਤ ਜੀਓ, ਆਓ ਕੁਝ ਸਮਾਂ ਵਿਚਾਰਾਂ ਦੀ ਸਾਂਝ ਦੇ ਨਾਲ ਜੁੜਨ ਦਾ ਯਤਨ ਕਰੀਏ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਅਸੀਸ ਬਖਸ਼ਿਸ਼ ਕਰਨ, ਆਪ ਸਰਬੱਤ ਗੁਰੂ ਸਤਿਗੁਰੂ ਜੀ ਮਿਹਰ ਬਖਸ਼ਿਸ਼ ਰਹਿਮਤ ਕਰਨ, ਆਪ ਸਰਬੱਤ ਗੁਰੂ ਕੀਆਂ ਸੰਗਤਾਂ ਅਸੀਸ ਬਖਸ਼ਿਸ਼ ਕਰਿਓ ਜੀ। ਆਪਾਂ ਵਿਚਾਰਾਂ ਦੀ ਸਾਂਝ ਦੇ ਨਾਲ ਜੁੜਨ ਦਾ ਯਤਨ ਕਰੀਏ। ਵੈਸੇ ਤੇ ਬਾਬਾ ਜੀ ਬੈਠੇ ਨੇ, ਮਨ ਡਰਦਾ ਹੈ ਕਿਉਂਕਿ ਸਮੁੰਦਰ ਦੇ ਸਾਹਮਣੇ ਗੜਵੀ ਕਹਿ ਲਈਏ, ਛੋਟਾ ਜਿਹਾ ਬਰਤਨ ਕਹਿ ਲਈਏ, ਕੋਈ ਔਕਾਤ ਨਹੀਂ ਹੁੰਦੀ। ਪਰ ਫਿਰ ਵੀ ਇਹਨਾਂ ਦਾ ਵੀ ਬੜਾ ਮੇਰੇ ਤੇ ਪਰਉਪਕਾਰ ਹੈ, ਬੜੀਆਂ ਅਸੀਸਾਂ ਨੇ ਬਾਬਾ ਜੀ ਦੀਆਂ ਵੀ ਦਾਸ ਤੇ, ਕਿਉਂਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹਾਂ। ਸੱਚ ਹੈ, ਜੇ ਅੱਜ ਦਾਸ ਤੁਹਾਡੇ ਦਰਸ਼ਨ ਕਰ ਰਿਹਾ ਇੱਥੇ ਬੈਠ ਕਰਕੇ, ਤੇ ਇਹ ਵੀ ਬਾਬਾ ਜੀ ਦੀ ਦੇਣ ਹੈ। ਸੋ ਬਾਬਾ ਜੀ ਵੀ ਅਸੀਸ ਬਖਸ਼ਿਸ਼ ਕਰਨ। ਆਪਣੇ ਕੋਲ ਸਮਾਂ ਕਿਉਂਕਿ ਬਸ ਪੰਦਰਾਂ ਕੁ ਮਿੰਟ ਦਾ ਸਮਾਂ ਹੋਰ ਹੈ। ਆਓ ਗੁਰੂ ਸਾਹਿਬ ਜੀ ਨੇ ਜੋ ਸਾਡੇ ਤੇ ਪਰਉਪਕਾਰ ਕੀਤੇ, ਉਹਨਾਂ ਪਰਉਪਕਾਰਾਂ ਨੂੰ ਚੇਤੇ ਕਰੀਏ। ਸਤਿਗੁਰੂ ਜੀ ਨੇ ਜੋ ਸਾਨੂੰ ਸਿੱਖਿਆਵਾਂ ਬਖਸ਼ਿਸ਼ ਕੀਤੀਆਂ, ਉਹਨਾਂ ਤੇ ਚੱਲਣ ਦਾ ਯਤਨ ਕਰੀਏ। ਕਿਉਂਕਿ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਸਿਰਫ ਆਪਾਂ ਗੁਰਪੁਰਬ ਮਨਾਉਣ ਤੱਕ ਸੀਮਤ ਨਾ ਰਹਿ ਜਾਈਏ ਕਿਤੇ। ਸਤਿਗੁਰੂ ਜੀ ਸਾਨੂੰ ਕਹਿੰਦੇ ਕੀ ਨੇ, ਸਤਿਗੁਰੂ ਜੀ ਸਾਨੂੰ ਬਖਸ਼ਿਸ਼ਾਂ ਵੀ ਕਰਦੇ ਨੇ, ਉਹਨਾਂ ਚੀਜ਼ਾਂ ਦਾ ਆਪਾਂ ਲਾਹਾ ਲੈਣਾ ਹੈ। ਤੇ ਸਭ ਤੋਂ ਵੱਡਾ ਲਾਹਾ ਸਤਿਗੁਰੂ ਜੀ ਨੇ ਸਾਨੂੰ ਗੁਰਬਾਣੀ ਦਾ ਬਖਸ਼ਿਸ਼ ਕੀਤਾ ਹੈ। ਤੇ ਗੁਰਬਾਣੀ, ਗੁਰੂ ਸਾਨੂੰ ਹਰ ਸਮੇਂ ਚੇਤੇ ਰਹੇ। ਭਾਈ।